The Better News ਦੇਖ ਰਹੇ ਹੋ ਤੁਸੀਂ ਤੇ ਮੈਂ ਜਗਦੀਸ਼ ਬਾਂਸਲ ਹਾਜ਼ਰ ਹਾਂ ਪ੍ਰੋਗਰਾਮ ਅਖਬਾਰੀ ਸੁਰਖੀਆਂ ਦੇ ਨਾਲ। ਅੱਜ ਫਿਰ ਤੁਹਾਨੂੰ ਜਾਣੂ ਕਰਵਾਵਾਂਗੇ ਅਖਬਾਰਾਂ ਦੇ ਵਿੱਚ ਲੱਗੀਆਂ ਦਿਲਚਸਪ ਤੇ ਗਿਆਨਵਰਧਕ ਖਬਰਾਂ ਬਾਰੇ। ਅੱਜ ਜਿਸ ਖਬਰ ਨੂੰ ਸਾਰੇ ਹੀ ਅਖਬਾਰਾਂ ਨੇ ਆਪਣੀ ਸੁਰਖੀ ਬਣਾਇਆ ਹੈ, ਉਹ ਹੈ ਬੰਗਲੁਰੂ ਤੋਂ ਛਪੀ ਮੰਦਭਾਗੀ ਖਬਰ। ਤੇ ਇਸ ਖਬਰ ਅਨੁਸਾਰ ਬੰਗਲੁਰੂ ਦੇ ਚਿੰਨਾਸਵਾਮੀ ਸਟੇਡੀਅਮ, ਜਿਸ ਦੀ ਸਮਰੱਥਾ 35,000 ਲੋਕਾਂ ਦੀ ਹੈ, ਉੱਥੇ 3 ਲੱਖ ਬੰਦਾ ਉਸ ਟੀਮ ਨੂੰ ਦੇਖਣ ਪੁੱਜਿਆ, ਜਿੱਥੇ ਗੁਜਰਾਤ ਵਿੱਚ IPL ਜਿੱਤ ਕੇ ਆਈ ਟੀਮ ਦਾ ਮਾਣ ਸਨਮਾਨ ਕਰਨਾ ਸੀ। ਇਸ ਸਾਰੇ ਘਟਨਾਕ੍ਰਮ ਵਿੱਚ 11 ਲੋਕਾਂ ਦੀ ਮੌਤ ਹੋ ਗਈ, ਜਦਕਿ 35 ਹੋਰ ਫੱਟੜ ਹੋ ਗਏ ਨੇ। ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਤੋਂ ਲੱਗੀ ਖਬਰ ਵਿੱਚ ਲਿਖਿਆ ਹੈ ਕਿ ਪਹਾੜੀ ਸੂਬੇ ਵਿੱਚ ਸਾਰੇ ਹੀ ਸਿਹਤ ਕੇਂਦਰਾਂ ਤੇ ਹਸਪਤਾਲਾਂ ਵਿੱਚ ਕੋਵਿਡ ਮਹਾਮਾਰੀ ਦੇ ਮੱਦੇਨਜ਼ਰ ਮਾਸਕ ਪਾਉਣਾ ਹੁਣ ਲਾਜ਼ਮੀ ਕਰਾਰ ਕਰ ਦਿੱਤਾ ਗਿਆ ਹੈ। ਇਸੇ ਖਬਰ ਦੇ ਨਾਲ ਨਵੀਂ ਦਿੱਲੀ ਤੋਂ ਖਬਰ ਛਪੀ ਹੈ ਕਿ ਕੇਂਦਰੀ ਸਿਹਤ ਮੰਤਰਾਲੇ ਨੇ ਦੇਸ਼ ਦੇ ਸਾਰੇ ਰਾਜਾਂ ਨੂੰ ਕਰੋਨਾ ਸੰਬੰਧੀ ਤਿਆਰੀਆਂ ਵਿੱਢਣ ਦੇ ਲਈ ਲਿਖ ਦਿੱਤਾ ਤੇ ਕਿਹਾ ਹੈ ਕਿ ਸਾਰੇ ਰਾਜਾਂ ਵਿੱਚ ਆਕਸੀਜਨ ਸਿਲੰਡਰ ਅਤੇ ਇਸ ਬਿਮਾਰੀ ਨੂੰ ਕਾਬੂ ਹੇਠ ਰੱਖਣ ਦੇ ਲਈ ਸਾਰਾ ਸਾਜ਼ੋ ਸਮਾਨ ਇਕੱਤਰ ਕਰ ਲਿਆ ਜਾਵੇ। ਲੈਂਦੇ ਹਾਂ ਅਗਲੀ ਖਬਰ ਜੋ ਦਿੱਲੀ ਤੋਂ ਛਪੀ ਹੈ, ਜਿਸ ਵਿੱਚ Chief Justice of India BR Gavai ਦੀ ਕਚਹਿਰੀਆਂ ਵਿੱਚ ਜੱਜਾਂ ਜਾਂ ਹੋਰਨਾਂ ਲੋਕਾਂ ਵੱਲੋਂ ਲਈ ਜਾਂਦੀ ਰਿਸ਼ਵਤ ਨੂੰ ਸਾਰੇ ਅਖਬਾਰਾਂ ਨੇ ਆਪਣੀ ਸੁਰਖੀ ਬਣਾਇਆ ਤੇ ਇਸ ਖਬਰ ਦਾ ਸਿਰਲੇਖ ਹੈ ਕਿ ਰਿਸ਼ਵਤਖੋਰੀ ਕਚਹਿਰੀਆਂ ਦਾ ਭਰੋਸਾ ਖਤਮ ਕਰ ਦਿੰਦੀ ਹੈ ਤੇ ਤੁਰਤ ਕੀਤੀ ਗਈ ਕਾਰਵਾਈ ਇਸ ਭਰੋਸੇਯੋਗਤਾ ਨੂੰ ਮੁੜ ਬਹਾਲ ਕਰ ਸਕਦੀ ਹੈ। ਅੰਗਰੇਜ਼ੀ ਟ੍ਰਿਬਿਊਨ ਅਖਬਾਰ ਨੇ ਇਸ ਖਬਰ ਨੂੰ ਆਪਣੇ ਮੁੱਖ ਪੰਨੇ ਤੇ ਛਾਪਿਆ ਤੇ ਇਲਾਹਾਬਾਦ ਤੋਂ ਇਸੇ ਅਖਬਾਰ ਨੇ ਛਾਪਿਆ ਹੈ ਕਿ ਕਿਸੇ ਜੱਜ ਦੇ ਘਰੋਂ ਜੇ ਅਣਐਲਾਨਿਆ ਕੈਸ਼ ਬਰਾਮਦ ਹੁੰਦਾ ਹੈ ਤਾਂ ਉਸ ਨੂੰ ਹਟਾਉਣਾ ਕਿਉਂ ਔਖਾ ਹੈ। ਦਰਅਸਲ ਇੱਕ ਦਿੱਲੀ ਕੋਰਟ ਦੇ ਜੱਜ ਦੇ ਘਰ 14 ਮਾਰਚ ਨੂੰ ਰਾਤ 11:30 ਵਜੇ ਅੱਗ ਲੱਗਦੀ ਹੈ ਤੇ ਘਰ ਦੇ ਸਟੋਰ ਵਿੱਚ ਕਾਫੀ ਮਾਤਰਾ ਵਿੱਚ ਅੱਧ ਮੱਚਿਆ ਹੋਇਆ ਕੈਸ਼ ਬਰਾਮਦ ਹੁੰਦਾ ਹੈ, ਜਿਸ ਉਪਰੰਤ ਰੌਲਾ ਪੈ ਜਾਂਦਾ ਹੈ। ਇਸ ਖਬਰ ਵਿੱਚ ਲਿਖਿਆ ਹੈ ਕਿ ਕਿਸੇ ਵੀ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਜੱਜ ਨੂੰ ਹਟਾਉਣਾ ਸੁਖਾਲਾ ਨਹੀਂ ਅਤੇ ਅੱਜ ਤੱਕ ਜਦੋਂ ਦਾ ਸੰਵਿਧਾਨ ਹੋਂਦ ਵਿੱਚ ਆਇਆ ਹੈ, ਕਿਸੇ ਵੀ ਜੱਜ ਨੂੰ ਹਟਾਇਆ ਨਹੀਂ ਗਿਆ ਹੈ। ਇਸ ਖਬਰ ਵਿੱਚ ਇਹ ਵੀ ਲਿਖਿਆ ਹੈ ਕਿ ਸੁਪਰੀਮ ਕੋਰਟ ਜਾਂ ਕਿਸੇ ਵੀ ਹਾਈ ਕੋਰਟ ਦੇ ਜੱਜ ਨੂੰ ਹਟਾਉਣ ਦੇ ਲਈ ਰਾਸ਼ਟਰਪਤੀ ਦੀ ਲਿਖਤੀ ਮਨਜ਼ੂਰੀ ਲੈਣ ਤੋਂ ਪਹਿਲਾਂ ਰਾਜ ਸਭਾ ਅਤੇ ਲੋਕ ਸਭਾ ਦੇ ਵਿੱਚ ਘੱਟੋ-ਘੱਟ 2/3 ਸੰਸਦ ਮੈਂਬਰਾਂ ਵੱਲੋਂ ਇਸ ਸੰਬੰਧੀ ਮਤਾ ਪਾਸ ਕੀਤਾ ਜਾਂਦਾ ਹੈ, ਤਾਂ ਕਿਤੇ ਜਾ ਕੇ ਕਿਸੇ ਜੱਜ ਨੂੰ ਹਟਾਇਆ ਜਾ ਸਕਦਾ ਹੈ। ਨਵੀਂ ਦਿੱਲੀ ਤੋਂ ਹੀ ਅੱਜ ਦੇ ਅਖਬਾਰਾਂ ਵਿੱਚ ਇੱਕ ਹੋਰ ਅਹਿਮ ਖਬਰ ਲੱਗੀ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਭਾਰਤ ਵਿੱਚ ਇਸ ਵਾਰ ਪਹਿਲੀ ਵਾਰ ਹੋਣ ਜਾ ਰਿਹਾ ਹੈ ਕਿ 2027 ਦੇ ਵਿੱਚ ਹੋਣ ਵਾਲੀ ਮਰਦਮਸ਼ੁਮਾਰੀ ਦੇ ਵਿੱਚ ਇਸ ਵਾਰ ਜਾਤੀ ਦਾ ਵੇਰਵਾ ਵੀ ਦਰਜ ਕੀਤਾ ਜਾਵੇਗਾ। ਮੋਹਾਲੀ ਤੋਂ ਇੱਕ ਯੂਟਿਊਬਰ ਨੂੰ ਪਾਕਿਸਤਾਨ ਦੀ ਖੁਫੀਆ ਏਜੰਸੀ ISI ਲਈ ਜਾਸੂਸੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਜਾਣ ਦੀ ਖਬਰ ਨੂੰ ਤਕਰੀਬਨ ਸਾਰਿਆਂ ਹੀ ਅਖਬਾਰਾਂ ਨੇ ਆਪਣੇ ਮੁੱਖ ਪੰਨੇ ਤੇ ਥਾਂ ਦਿੱਤੀ ਹੈ ਅਤੇ ਇਸ ਖਬਰ ਵਿੱਚ ਲਿਖਿਆ ਹੈ ਕਿ ਫੜਿਆ ਗਿਆ ਯੂਟਿਊਬਰ ਜਸਵੀਰ ਸਿੰਘ ਜਾਹਨਮਾਲ ਨਾਮ ਥੱਲੇ ਯੂਟਿਊਬ ਚੈਨਲ ਚਲਾਉਂਦਾ ਸੀ ਅਤੇ ਉਸ ਦੇ ਮੋਬਾਈਲ ਵਿੱਚੋਂ 150 ISI ਏਜੰਟਾਂ ਦੇ ਨੰਬਰ ਮਿਲੇ ਨੇ। ਇਸ ਸੰਬੰਧੀ ਇੱਕ ਹੋਰ ਖਬਰ ਹੈ ਕਿ ਪਿਛਲੇ ਮਹੀਨੇ ਦੌਰਾਨ ਪੰਜਾਬ ਪੁਲਿਸ ਨੇ 10 ਭਾਰਤ ਦੇ ਵਸਨੀਕਾਂ ਨੂੰ ਪਾਕਿਸਤਾਨ ਦੇ ਲਈ ਜਾਸੂਸੀ ਕਰਦਿਆਂ ਫੜਿਆ ਹੈ। ਅਗਲੀ ਖਬਰ ਚੰਡੀਗੜ੍ਹ ਤੋਂ ਹੈ, ਜਿਸ ਵਿੱਚ ਮਾਨ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਉਪਰੰਤ ਹੁਣ ਦੁਕਾਨਾਂ ਦੇ ਐਕਟ ਵਿੱਚ ਸੋਧ ਕੀਤੀ ਹੈ ਤੇ ਸਰਕਾਰ ਨੇ ਕਿਹਾ ਕਿ ਇਸ ਨਾਲ ਇੰਸਪੈਕਟਰੀ ਰਾਜ ਖਤਮ ਹੋਵੇਗਾ, ਪਰ ਇਸ ਕਾਰਵਾਈ ਦੀ ਲੇਬਰ ਯੂਨੀਅਨਾਂ ਨੇ ਨਿਖੇਧੀ ਕੀਤੀ ਹੈ ਤੇ ਕਿਹਾ ਹੈ ਕਿ ਇਸ ਸੋਧ ਨਾਲ ਛੋਟੇ ਵਪਾਰੀਆਂ ਦੇ ਲਈ ਲੁੱਟ ਦਾ ਰਾਹ ਪੱਧਰਾ ਹੋਵੇਗਾ। ਚੰਡੀਗੜ੍ਹ ਤੋਂ ਇੱਕ ਹੋਰ ਖਬਰ ਹੈ ਕਿ ਦਿੱਲੀ ਤੋਂ ਸ਼ਾਲੀਨ ਮਿੱਤਰਾ ਨੂੰ ਪੰਜਾਬ ਦੇ ਸਿਹਤ ਮੰਤਰੀ ਦਾ ਓਐਸਡੀ ਲਗਾਇਆ ਗਿਆ ਹੈ, ਜਿਸ ਦਾ ਵਿਰੋਧੀ ਪਾਰਟੀਆਂ ਵਾਲੇ ਸਖਤ ਵਿਰੋਧ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੂੰ ਦਿੱਲੀ ਵਾਲੇ ਰਿਮੋਟ ਕੰਟਰੋਲ ਰਾਹੀਂ ਚਲਾ ਰਹੇ ਨੇ। ਚੰਡੀਗੜ੍ਹ ਹਾਈ ਕੋਰਟ ਨੇ ਸਪੈਸ਼ਲ ਡੀਜੀਪੀ ਨੂੰ ਇੱਕ ਬਰਖਾਸਤ ਕਾਂਸਟੇਬਲ, ਜਿਸ ਤੇ 1993 ਦੇ ਵਿੱਚ ਐਨਡੀਪੀਐਸ ਐਕਟ ਤਹਿਤ ਪਰਚਾ ਦਰਜ ਹੋਣ ਉਪਰੰਤ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ, ਪਰ ਦੋਸ਼ ਸਾਬਤ ਨਾ ਹੋਣ ਉਪਰੰਤ ਤੇ ਉਸ ਦੇ ਬਰੀ ਹੋਣ ਉਪਰੰਤ ਮੁੜ ਤੋਂ ਪੁਲਿਸ ਵਿੱਚ ਭਰਤੀ ਨਾ ਕੀਤੇ ਜਾਣ ਤੇ ਹਾਈ ਕੋਰਟ ਨੇ ਇਸ ਸੰਬੰਧੀ ਪੰਜਾਬ ਦੇ ਸਪੈਸ਼ਲ ਡੀਜੀਪੀ ਨੂੰ ਝਾੜ ਪਾਈ ਹੈ। ਕੋਰਟ ਨੇ ਕਿਹਾ ਹੈ ਕਿ ਇਸ ਸੰਬੰਧੀ ਮੁੜ ਤੋਂ ਕੁਤਾਹੀ ਕਰਨ ਤੇ ਸਖਤ ਫੈਸਲਾ ਸੁਣਾਇਆ ਜਾਵੇਗਾ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ ਤੇ ਕੱਲ੍ਹ ਫੇਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।